ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਮੂਲ ਭੱਟੀ ਅੱਜ ਲੈ ਕੇ ਵੀਡੀਓ ਹਾਜ਼ਰ ਹੋਏ ਆ ਜੀ। ਡੇਰਾ ਬਾਬਾ ਨਾਨਕ ਤੋਂ ਸੀਤਲਾ ਮਾਤਾ ਮੰਦਿਰ ਤੋਂ ਯਾਤਰਾ ਜਿਹੜੀ ਆਰੰਭ ਹੋਈ ਸੀਗੀ ਗੋਕੁਲਧਾਮ ਵਰਿੰਦਾਵਨ, ਤੇ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਣ ਜਾ ਰਿਹਾ ਜਿਹੜੇ ਉੱਥੋਂ ਦੇ ਮੰਦਿਰ ਨੇ ਜਿਹੜੇ ਨੇ ਉਹ ਕਿਹੜੇ ਕਿਹੜੇ ਮੰਦਿਰ ਨੇ ਜਿਹੜੇ ਤੁਹਾਨੂੰ ਅੱਜ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ। ਇੱਥੇ ਨੰਦ ਗਾਉਂ ਮੰਦਿਰ ਹੈ ਜੀ ਕ੍ਰਿਸ਼ਨ ਦਾ ਜੀ ਦਾ, ਪ੍ਰੇਮ ਮੰਦਿਰ ਰਾਧਾ ਰਾਣੀ, ਸ਼੍ਰੀ ਕ੍ਰਿਸ਼ਨ ਬਲਰਾਜ ਮੰਦਿਰ ਜੀ, ਬਾਂਕੇ ਬਿਹਾਰੀ ਮੰਦਿਰ, ਸ਼੍ਰੀ ਵਿਧੀਵਨ ਅ, ਰਾਸਲੀਲਾ ਮੰਦਿਰ ਵਰਿੰਦਾਵਨ, ਤੁਲਸੀ ਇੱਕ ਸੌ ਛੇ ਸੌ ਅੱਠ ਦਰਖਤ ਜਿਹੜੇ ਹੈਗੇ ਨੇ ਉਹ ਉੱਥੇ ਮੌਜੂਦ ਆ ਜੀ। ਬੰਸਰੀ ਚੋਰੀ ਕੀ ਰਾਧਾ ਰਾਣੀ, ਮਾਂ ਵੈਸ਼ਨੋ ਧਾਮ, ਰਾਧਾ ਰਾਣੀ ਮਹੱਲ ਬਰਸਾਨਾ। ਇਹ ਤੁਹਾਨੂੰ ਜਿਹੜੇ ਇਹਨਾਂ ਦੇ ਆਪਾਂ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਵੀਡੀਓ ਚੰਗੀ ਲੱਗੇ ਤਾਂ ਵਰਿੰਦਾਵਨ ਦੀ ਲਾਈਕ ਜ਼ਰੂਰ ਕਰਨਾ ਜੀ ਔਰ ਘੰਟੀ ਵੀ ਜ਼ਰੂਰ ਦਬਾਉਣੀ ਆ। ਇਸੇ ਤਰ੍ਹਾਂ ਬਣੇ ਰਹੋ ਮੋਰਾ ਦੀ ਭੱਟੀ ਦੇ ਨਾਲ ਜੀ। ਨੰਦ ਗਾਉਂ ਸ਼੍ਰੀ ਕ੍ਰਿਸ਼ਨ ਜੀ, ਜਿੱਥੇ ਕਿ ਦਿਖਾਉਣ ਜਾ ਰਿਹਾ ਤੁਹਾਨੂੰ ਨੰਦ ਗਾਉਂ ਦੀ ਝਲਕੀ, ਜਿੱਥੇ ਸ਼੍ਰੀ ਕ੍ਰਿਸ਼ਨ ਜੀ ਨੇ ਆਪਣਾ ਗਾਈਆਂ ਚਾਰੀਆਂ ਸੀ। ਬਾਹਰਲਾ ਗੇਟ।
लोगों को देरी नहीं होती है। यहाँ भगवान के घर में खड़े होने के लिए अगर उनके पास दस पंद्रह मिनट का पंडित जी ने इंतजार करने के लिए बोल दिया तो समझो उन लोगों के ऊपर पहाड़ टूट पड़ा। ये भगवान का घर है, किसी स्टेशन पर खड़े होकर ट्रेन का इंतजार नहीं कर रहे हो। ये नंद बाबा का घर है। दुनिया में जाओगे, अनेकों मंदिरों में दर्शन करने जाओगे, लेकिन आज आप भगवान के निजी घर में आए हो और यहाँ वही आता है उस पर नंद लाला राधा रानी की कृपा होती है। उनके घर में कोई बिना कृपा। प्रेम से बोलो राधे राधे।
ਰਾਧੇ ਰਾਧੇ।
इसलिए जल्दी मत करो, यहाँ भी शांति नहीं मिलेगी तो जीवन में कहीं शांति नहीं मिलेगी। ध्यान रखना, कहीं चले जाना, जिंदगी ऐसे ही निकल जाएगी हल्ला गुल्ला करने में। हमेशा अशांति में रहोगे, लेकिन भगवान के घर में शांति मिलेगी तभी आनंद है। यहाँ शांति नहीं तो कहीं आनंद नहीं है। बोलो राधा रानी की, आज के आनंद की, अपने अपने गुरु महाराज की।
प्रेम से बोलो राधे राधे।
ਰਾਧੇ ਰਾਧੇ।
राधे राधे।
ਰਾਧੇ ਰਾਧੇ।
इसलिए नहीं, प्रेम से अपने मुख से ठाकुर जी का नाम कीर्तन करना है। अंदर वालों का दर्शन होगा आप।
ਖੂਬਸੂਰਤ ਨਜ਼ਾਰਾ। ਆਪਾਂ ਇਹਨਾਂ ਨੂੰ ਅੰਗਰੇਜ਼ਾਂ ਦਾ ਮੰਦਿਰ ਵੀ ਕਹਿ ਸਕਦੇ ਹਾਂ ਜੀ। ਤੁਸੀਂ ਦੇਖ ਰਹੇ ਹੋ ਜੀ ਬਲਰਾਮ ਜੀ ਦਾ ਮੰਦਿਰ, ਵਧੀਆ ਜੋ ਅਸਲੀ ਸਿਚੁਏਸ਼ਨ ਚੱਲ ਰਹੀ ਹੈ ਜੀ। ਆ ਦੇਖੋ ਜੀ। ਮੱਥੇ ਤੇ ਲਾਉਣ ਵਾਸਤੇ ਜਿਹੜਾ ਤਿਲਕ ਤਿਆਰ ਕੀਤਾ ਜਾ ਰਿਹਾ, ਦੇਖ ਲਓ ਜੀ। ਮੱਥੇ ਤੇ ਲਾਉਣ ਵਾਸਤੇ ਤਿਲਕ ਤਿਆਰ ਕੀਤਾ ਜਾ ਰਿਹਾ।
ठीक है भाई, जो कलर का कर दिया।
Krishna Krishna, Hare Rama, Hare Rama, Rama.
ਇਹ ਉਹ ਮੰਦਿਰ ਹੈ ਜੀ ਜਿੱਥੇ ਰਾਧਾ ਨੇ ਕ੍ਰਿਸ਼ਨ ਜੀ ਦੀ ਜਿਹੜੀ ਆ ਬੰਸਰੀ ਜਿਹੜੀ ਚੋਰੀ ਕੀਤੀ ਸੀ। ਰਾਧੇ ਰਾਧੇ। ਇਸ ਵੇਲੇ ਆਪਾਂ ਹੁਣ ਕਮਰੇ ਚੋਂ ਨਿਕਲ ਕੇ ਬਾਂਕੇ ਬਿਹਾਰੀ ਮੰਦਿਰ ਹੁਣ ਉੱਥੇ ਜਾ ਰਹੇ ਹਾਂ। ਮੇਰੇ ਨਾਲ ਰਾਜੂ ਜੀ ਔਰ ਪਾਸ਼ਾ ਜੀ ਤੇ ਔਰ ਆ ਰਾਜ ਕੁਮਾਰ ਜੀ ਔਰ ਆਟੋ ਵਾਲੇ ਮੇਰੇ ਨਾਲ ਜੀ ਸੱਜਣ, ਸਿੱਧਾ ਨਾ ਆਪਾਂ ਹੁਣ ਵਰਿੰਦਾਵਨ ਵੀ ਨਾਲ ਹੀ ਜੀ ਉੱਥੇ ਹੋ ਕੇ ਮੱਥਾ ਟੇਕਣ ਜਾ ਰਹੇ ਹਾਂ ਜੀ। ਬਾਅਦ ਜਿਹੜਾ ਤੁਸੀਂ ਦੇਖ ਰਹੇ ਹੋ ਜੀ ਹੁਣ ਵਰਿੰਦਾਵਨ, ਇਹ ਤੁਲਸੀ ਦੇ ਦਰਖਤ ਨੇ ਜਿਹੜੇ ਕਿ ਰਾਤ ਦੇ ਟਾਈਮ ਜਿਹੜੇ ਆ ਨਾ ਜੀ ਇਹ ਆਪਸ ਵਿੱਚ ਜਿਹੜੀ ਆ ਮਿਲ ਜਾਂਦੇ ਆ ਜੀ। ਆ ਤੁਸੀਂ ਇਹਨਾਂ ਦੇ ਵੀ ਦਰਸ਼ਨ ਕਰੋ ਜੀ। ਇਹਦੇ ਦੇਖ ਰਹੇ ਹੋ ਤੁਸੀਂ ਸਾਰੇ ਜੀ, ਇਹ ਸਾਰੇ ਜਿਹੜੇ ਆ ਨਾ ਜੀ ਤੁਲਸੀ ਦੇ ਆ ਜੀ, ਜਿੱਥੇ ਆ ਕੇ ਰਾਧਾ ਕ੍ਰਿਸ਼ਨ ਜੀ ਦਾ ਮੇਲ ਜਿਹੜਾ ਹੁੰਦਾ ਆ। ਵਰਿੰਦਾਵਨ ਦਾ ਜਿਹੜਾ ਵਾ
ਲਓ ਜੀ, ਰਾਧਾ ਕ੍ਰਿਸ਼ਨ ਦਾ ਵਰਿੰਦਾਵਨ ਦਾ ਜੰਗਲ,
ਜੰਗਲ, ਜਿੱਥੇ ਆ ਕੇ ਮਿਲਦੇ ਹੁੰਦੇ ਸੀਗੇ ਜੀ ਇਹ, ਉਹ ਜਗ੍ਹਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ।
ਜਿੱਥੇ ਮਹਾਰਾਜ ਰਾਧਾ ਕ੍ਰਿਸ਼ਨ ਆ ਕੇ ਮਿਲਦੇ ਹੁੰਦੇ ਸੀ।
ਇਹ ਜਿਹੜੇ ਤੁਸੀਂ ਦਰਖਤ ਜਿਹੜੇ ਦੇਖ ਰਹੇ ਹੋ ਤੁਸੀਂ ਆਪਸ ਦੇ ਵਿੱਚ ਮਿਲੇ ਹੋਏ ਨੇ।
ਇਹ ਦਰਖਤ ਜਿਹੜੇ ਆਪਸ ਵਿੱਚ ਜੁੜੇ ਹੋਏ ਨੇ, ਇਹ ਤੁਲਸੀ ਦੇ ਦਰਖਤ ਹੈ ਜੀ। ਸੋਲਾਂ ਹਜ਼ਾਰ ਅੱਠ ਦਰਖਤ ਆ ਜੀ ਕਹਿੰਦੇ ਆ।
ਚਲੋ
ਜੈ ਕ੍ਰਿਸ਼ਨਾ, ਜੈ ਮਹਾਰਾਜ। ਲਓ ਜੀ, ਅਸੀਂ ਤੇ ਲਾਟੀ ਭਾਜੀ, ਭਾਸੇ ਭਾਜੀ, ਮੂਰਾ ਪੱਟੀ ਤੇ ਵੇਖ ਸ਼ਾਮ ਨੂੰ ਮੂਰਾਜ ਭੱਟੀ।
ਮੂਰਾਜ
ਜੈ ਜੈ ਜੈ।
ਅਸੀਂ ਹੁਣ ਬਾਂਕੇ ਬਿਹਾਰੀ ਮੰਦਿਰ ਜਾ ਰਹੇ ਆ, ਜਿਹੜਾ ਮੇਨ ਮੰਦਿਰ ਆ ਜੀ।
ਕੀਤੇ ਆ, ਦਰਸ਼ਨ ਕਰਨ ਵਾਸਤੇ ਜਾ ਰਹੇ।
ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦੇ ਦਰਸ਼ਨ ਕਰਾਂਗੇ ਜੀ।
जादू से कोई दूसरे इधर है सीढ़ी
ਇਹ ਜਿਹੜਾ ਤੁਸੀਂ ਮਹਿਲ ਦੇਖ ਰਹੇ ਹੋ ਜੀ, ਇਹ ਮਥੁਰਾ ਦੇ ਰਾਜੇ ਨੇ ਰਾਧਾ ਨੂੰ ਇਹ ਭੇਟ ਕੀਤਾ ਸੀ, ਪਰ ਉਹਨਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਜੀ। ਇਹ ਕਰ ਲਓ ਦਰਸ਼ਨ ਇਹ ਦੇ ਜੀ।
भैया पीछे हो जाओ।